ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈਗੀ ਹੈ ਉਹ ਚਾਰ ਪੁੱਤਰਾਂ ਤੇ ਇੱਕ ਮਾਂ ਦੀ ਕਹਾਣੀ ਹੈਗੀ ਹੈ ਕਿ ਜਿਸ ਮਾਂ ਦੇ ਘਰ ਵਾਲਾ, ਜਿਸ ਦਾ ਚਾਰ ਪੁੱਤਰ ਹੁੰਦੇ ਨੇ, ਉਹ ਚਾਰ ਪੁੱਤਰਾਂ ਦੀ ਇੱਕ ਮਾਂ ਹੁੰਦੀ ਹੈ ਤੇ ਉਸ ਦਾ ਇੱਕ ਪਿਤਾ ਹੁੰਦਾ ਹੈ ਤੇ ਜਿਹੜਾ ਪਿਤਾ ਹੁੰਦਾ ਹੈ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੀ ਮਾਂ ਇਕੱਲੀ ਰਹਿ ਜਾਂਦੀ ਹੈ। ਚਾਰ ਪੁੱਤਰ ਆਪਣੀ ਮਾਂ ਦੀ ਕਿਸ ਤਰ੍ਹਾਂ ਸੇਵਾ ਕਰਦੇ ਨੇ, ਕੀ ਹੁੰਦਾ ਹੈ, ਆਪ ਕਹਾਣੀ ਤੱਕ ਲਾਸਟ ਤੱਕ ਜ਼ਰੂਰ ਦੇਖਿਓ ਤੇ ਬਹੁਤ ਹੀ ਸੋਹਣੀ ਕਹਾਣੀ ਹੈਗੀ ਹੈ। ਚਲੋ ਸ਼ੁਰੂ ਕਰਦੇ ਹਾਂ ਕਹਾਣੀ। ਜੇ ਚਾਰ ਪੁੱਤਰਾਂ ਦੀ ਮਾਂ ਹੁੰਦੀ ਹੈ ਤੇ ਉਸ ਦੇ ਜਦੋਂ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਜਿਹੜੇ ਉਹ ਚਾਰ ਪੁੱਤਰ ਹੁੰਦੇ ਆ, ਆਪਦੀ ਮਾਂ ਨੂੰ ਜਿਹੜਾ ਘਰ ਹੁੰਦੇ ਆ, ਮਕਾਨ ਹੁੰਦੇ ਨੇ ਤੇ ਜਿਹੜੇ ਜ਼ਮੀਨ ਹੁੰਦੀ ਹੈ ਉਸ ਨੂੰ ਵੰਡ ਲੈਂਦੇ ਚਾਰ ਹਿੱਸਿਆਂ ਵਿੱਚ ਤੇ ਜਿਹੜੀ ਆਪਦੀ ਮਾਂ ਹੁੰਦੀ ਹੈ ਉਸ ਨੂੰ ਇੱਕ ਇੱਕ ਮਹੀਨਾ ਆਪਦੇ ਘਰਾਂ ਵਿੱਚ ਰੱਖਣ ਲਈ ਮਤਲਬ ਹੁੰਦੇ ਨੇ ਤਿਆਰ ਕਿ ਇੱਕ ਮਹੀਨਾ ਉਹਦੇ ਨਾਲ ਰਹਿ ਗਈ ਤੇ ਇੱਕ ਮਹੀਨਾ ਉਹਦੇ ਨਾਲ। ਇਹ ਜਿਹੜਾ ਛੋਟਾ ਮੁੰਡਾ ਹੁੰਦਾ ਉਹ ਬਹੁਤ ਹੀ ਦਿਆਲੂ ਸੁਭਾਅ ਦਾ ਤੇ ਨੇਕ ਮੁੰਡਾ ਹੁੰਦਾ ਹੈ ਤੇ ਉਹ ਸੋਚਦਾ ਹੈ ਕਿ ਹੈ ਨਾ ਕਿ ਮੇਰੀ ਮਾਂ ਕਿਵੇਂ ਹੈ ਨਾ, ਇੱਕ ਮਹੀਨਾ ਉੱਧਰ ਮਹੀਨਾ ਉੱਧਰ, ਇਸ ਤਰ੍ਹਾਂ ਨਹੀਂ, ਮੈਂ ਉਸ ਦੀ ਵਧੀਆ ਸੇਵਾ ਕਰਨਾ ਚਾਹੁੰਦਾ। ਤੇ ਉਸ ਨੇ ਆਪਦੇ ਭਰਾਵਾਂ ਨਾਲ ਗੱਲ ਕੀਤੀ ਕਿ ਤੁਸੀਂ ਜਿਹੜਾ ਮੇਰਾ ਮਕਾਨ ਹੈਗਾ ਹੈ, ਜਿਹੜੀ ਮੇਰੀ ਜ਼ਮੀਨ ਉਹ ਤੁਸੀਂ ਰੱਖ ਲਓ, ਪਰ ਮੇਰੀ ਮਾਂ ਦੀ ਸੇਵਾ ਬਸ ਮੈਨੂੰ ਹੀ ਕਰਨ ਦਿੱਤੀ ਜਾਵੇ, ਮੈਂ ਹੀ ਉਸ ਨੂੰ ਕਰਾਂਗਾ। ਤੇ ਜਿਹੜੇ ਉਸਦੇ ਤਿੰਨ ਭਰਾ ਹੁੰਦੇ ਨੇ ਉਹ ਸੋਚਦੇ ਨੇ ਕਿ ਇਸ ਨਾਲੋਂ ਵਧੀਆ ਕੀ ਹੋ ਸਕਦਾ ਹੈ ਕਿ ਅਸੀਂ ਨਾਲੇ ਤਾਂ ਸਾਡੇ ਮਾਂ ਗਲੋਂ ਲਵੇਗੀ ਕਿ ਹੈ ਨਾ ਉਹਦਾ ਰੋਟੀ ਉਹਦਾ ਫਿਕਰ ਮੁੱਕੇਗਾ ਤੇ ਇੱਕ ਸਾਨੂੰ ਜ਼ਮੀਨ ਤੇ ਮਕਾਨ ਵੀ ਹੋਰ ਮਿਲ ਜੇਗਾ। ਉਹ ਬਹੁਤ ਕਹਿੰਦੇ ਨੇ ਕਿ ਇਸ ਤੋਂ ਬੇਵਕੂਫ ਕੌਣ ਹੋ ਸਕਦਾ ਹੈ ਤੇ ਉਹ ਇਸੇ ਤਰ੍ਹਾਂ ਉਸ ਨੂੰ ਤੋਂ ਜ਼ਮੀਨ ਲੈ ਲੈਂਦੇ ਆ, ਘਰ ਲੈ ਲੈਂਦੇ ਆ ਤੇ ਮਾਂ ਉਸ ਨੂੰ ਦੇ ਦਿੰਦੇ ਆ। ਜਿਹੜਾ ਮੁੰਡਾ ਹੁੰਦਾ ਹੈ ਉਹ ਮਾਂ ਨੂੰ ਲੈ ਕੇ ਇੱਕ ਝੋਪੜੀ ਵਿੱਚ ਰਹਿਣ ਲੱਗ ਪੈਂਦਾ। ਉਸ ਦੀ ਪਤਨੀ ਹੁੰਦੀ ਹੈ, ਉਹ ਆਪਦੀ ਮਾਂ ਦੀ ਬਹੁਤ ਸੇਵਾ ਕਰਦਾ ਹੈ। ਥੋੜ੍ਹੇ ਟਾਈਮ ਬਾਅਦ ਉਸ ਦੀ ਮਾਂ ਮਰ ਜਾਂਦੀ ਹੈ ਤੇ ਉਸ ਦੀ ਪਤਨੀ ਕਹਿੰਦੀ ਹੈ ਕਿ ਤੂੰ ਕਿ ਨਾ ਕੀ ਕੀਤਾ ਕਿ ਤੇਰੀ ਮਾਂ ਵੀ ਨਹੀਂ ਰਹੀ ਤੇ ਆਪਣੇ ਕੋਲ ਖਾਣ ਪੀਣ ਘਰ ਵਾਸਤੇ ਵੀ ਕੁਝ ਨਹੀਂ ਰਹਿ ਗਿਆ। ਫਿਰ ਕੀ ਹੁੰਦਾ ਹੈ ਕਿ ਹੌਲੀ ਹੌਲੀ ਉਹ ਮੁੰਡਾ ਆਪਦੀ ਰੋਜੀ ਰੋਟੀ ਕਮਾ ਕੇ ਲਿਆਉਂਦਾ ਅਤੇ ਆਪਦੀ ਪਤਨੀ ਨੂੰ ਖਵਾਉਂਦਾ ਹੈ। ਬਸ ਉਹਨਾਂ ਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਥੋੜ੍ਹੇ ਕੁ ਟਾਈਮ ਬਾਅਦ ਹੀ ਉਹਦੇ ਸੁਪਨੇ ਦੇ ਵਿੱਚ ਆਉਂਦੇ ਆਉਂਦਾ ਹੈ ਕੁਛ ਕਿ ਹੈ ਨਾ ਕਿ ਕੋਈ ਜਿਵੇਂ ਬੋਲਦਾ ਹੈ ਕਿ ਜੇ ਤੈਨੂੰ ਪੰਜ ਹਜ਼ਾਰ ਮੋਹਰਾਂ ਚਾਹੀਦੀਆਂ ਸੋਨੇ ਦੀਆਂ ਤੇ ਮੈਂ ਤੈਨੂੰ ਥਾਂ ਦੱਸ ਸਕਦਾ ਜੇ ਤੈਨੂੰ ਚਾਹੀਦੀ ਹੈ। ਤਾਂ ਅੱਗੋਂ ਇਹ ਸੁਪਨੇ ਦੇ ਵਿੱਚ ਕਹਿੰਦਾ ਹੈ ਕਿ ਨਹੀਂ, ਕਿ ਉਹ ਮੋਹਰਾਂ ਕੀ ਬਰਕਤ ਵਾਲੀਆਂ ਹੈਗੀਆਂ ਨੇ ਕਿ ਨਹੀਂ? ਉਹ ਅੱਗੋਂ ਜਵਾਬ ਆਉਂਦਾ ਕਿ ਨਹੀਂ, ਬਰਕਤ ਵਾਲੀਆਂ ਨਹੀਂ ਹੈਗੀਆਂ। ਤੇ ਉਹ ਕਹਿੰਦਾ ਨਹੀਂ, ਫਿਰ ਮੈਨੂੰ ਨਹੀਂ ਚਾਹੀਦੀਆਂ, ਜਿਹੜੀ ਚੀਜ਼ ਬਰਕਤ ਵਾਲੀ ਨਹੀਂ ਹੈਗੀ ਉਹ ਮੈਨੂੰ ਨਹੀਂ ਚਾਹੀਦੀ। ਫਿਰ ਇਸੇ ਤਰ੍ਹਾਂ ਹੀ ਉਹ ਫਿਰ ਦੁਬਾਰਾ ਦੋ ਤਿੰਨਾਂ ਦਿਨਾਂ ਬਾਅਦ ਫਿਰ ਜਦੋਂ ਉਸ ਨੂੰ ਫਿਰ ਸੁਪਨਾ ਆਉਂਦਾ ਹੈ, ਸੁਪਨੇ ਦੇ ਵਿੱਚ ਆਉਂਦਾ ਹੈ ਕਿ ਪੰਜ ਸੌ ਸੋਨੇ ਦੀਆਂ ਮੋਹਰਾਂ ਹੈਗੀਆਂ ਨੇ ਤੇ ਜੇ ਤੈਨੂੰ ਚਾਹੀਦੀਆਂ ਤੇ ਦੱਸ ਕਿ ਤੈਨੂੰ ਮੈਂ ਉਸ ਦਾ ਰਸਤਾ ਦੱਸਾਂ। ਉਹ ਕਹਿੰਦੇ ਫਿਰ ਉਹ ਉਹੀ ਸਵਾਲ ਕਰਦਾ ਹੈ ਕਿ ਬਰਕਤ ਵਾਲੀਆਂ ਨੇ? ਉਹ ਅੱਗੋਂ ਜਵਾਬ ਆਉਂਦਾ ਨਹੀਂ ਕਿ ਬਰਕਤ ਵਾਲੀਆਂ ਨਹੀਂ ਹੈਗੀਆਂ। ਉਹ ਫਿਰ ਕਹਿੰਦਾ ਹੈ ਕਿ ਜੇ ਬਰਕਤ ਵਾਲੀਆਂ ਨਹੀਂ ਹੈਗੀਆਂ ਤੇ ਮੈਨੂੰ ਨਹੀਂ ਚਾਹੀਦੀਆਂ।
ਅਗਲੇ ਦਿਨ ਉਹ ਆਪਦੀ ਪਤਨੀ ਨੂੰ ਦੱਸਦਾ ਹੈ ਕਿ ਪਹਿਲਾਂ ਮੈਨੂੰ ਪੰਜ ਹਜ਼ਾਰ ਸੋਨੇ ਦੀਆਂ ਮੋਹਰਾਂ ਦਾ ਆਇਆ ਸੀ ਅਤੇ ਉਹ ਕਹਿੰਦਾ ਸੀ ਜੇ ਤੈਨੂੰ ਚਾਹੀਦੀਆਂ ਤਾਂ ਰਸਤਾ ਦੱਸਾਂ, ਅਤੇ ਪਰ ਮੈਂ ਨਾਂਹ ਕੀਤੀ ਕਿਉਂਕਿ ਉਹ ਬਰਕਤ ਵਾਲੀਆਂ ਨਹੀਂ ਹੈ। ਉਸਦੀ ਪਤਨੀ ਕਹਿੰਦੀ ਕਿ ਕਿਉਂ, ਤੈਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਫਿਰ ਉਹ ਕਹਿੰਦਾ ਕਿ ਰਾਤ ਮੈਨੂੰ ਫਿਰ ਆਈਆਂ ਪੰਜ ਸੌ ਮੋਹਰਾਂ ਸੋਨੇ ਦੀਆਂ। ਉਹ ਕਹਿੰਦੀ ਚੱਲ ਪੰਜ ਹਜ਼ਾਰ ਨਹੀਂ ਲੈਣੀਆਂ ਤਾਂ ਪੰਜ ਸੌ ਹੀ ਲੈ ਲੈਂਦਾ। ਅਤੇ ਉਹ ਕਹਿੰਦਾ ਕਿ ਨਹੀਂ, ਮੈਂ ਉਹ ਬਰਕਤ ਵਾਲੀਆਂ ਉਹ ਵੀ ਨਹੀਂ ਸੀ ਹੈਗੀਆਂ। ਫਿਰ ਉਹ ਸੌਂਦਾ ਹੈ ਜਿਸ ਦੇ ਅਗਲੇ ਦਿਨ ਅਤੇ ਫਿਰ ਉਸਦੇ ਸੁਪਨੇ ਵਿੱਚ ਆਉਂਦੀ ਹੈ ਕਿ ਦੋ ਮੋਹਰਾਂ ਨੇ ਸੋਨੇ ਦੀਆਂ ਅਤੇ ਜੇ ਤੈਨੂੰ ਚਾਹੀਦੀਆਂ ਤਾਂ ਦੱਸਾਂ। ਉਹ ਫਿਰ ਉਹੀ ਸਵਾਲ ਕਰਦਾ ਹੈ ਕਿ ਬਰਕਤ ਵਾਲੀਆਂ ਹੈਗੀਆਂ ਨੇ ਜਾਂ ਨਹੀਂ। ਜਦੋਂ ਉਹ ਕਹਿੰਦਾ ਬਰਕਤ ਵਾਲੀਆਂ ਹੈਗੀਆਂ ਨੇ ਕਿ ਹਾਂ, ਉਹ ਅੱਗੋਂ ਜਵਾਬ ਹਾਂ ਦਾ ਆਉਂਦਾ ਹੈ ਅਤੇ ਉਹ ਫਿਰ ਕਹਿੰਦਾ ਹੈ ਆ ਕਿ ਦੱਸ ਰਸਤਾ। ਉਹ ਫਿਰ ਜਿਵੇਂ ਉਹ ਨਿਸ਼ਾਨੀ ਦੱਸ ਦਿੰਦੇ ਆ ਜੰਗਲ ਵਿੱਚ ਰੁੱਖ ਦੇ ਹੇਠਾਂ ਜਾਂ ਕਿੱਦਾਂ ਨਾ। ਫਿਰ ਉਹ ਅਗਲੇ ਦਿਨ ਉਹ ਸੁਬਾਹ ਉੱਠਦਾ ਹੈ, ਚਾਹ ਪਾਣੀ ਪੀਂਦਾ ਹੈ ਅਤੇ ਉਹ ਉੱਥੇ ਪਹੁੰਚ ਜਾਂਦਾ ਜਿੱਥੇ ਉਹ ਦੱਸਿਆ ਹੁੰਦਾ ਹੈ। ਉੱਥੇ ਉਹ ਦੋ ਮੋਹਰਾਂ ਹੁੰਦੀਆਂ ਨੇ, ਉਹ ਜਿਹੜੀਆਂ ਨਿਸ਼ਾਨ ਦੱਸਿਆ ਹੁੰਦਾ ਉਸ ਤਰ੍ਹਾਂ ਭਾਲਦਾ ਭਾਲ ਕਰਦਾ ਉਸਦੀ, ਉੱਥੇ ਪਹੁੰਚ ਜਾਂਦਾ ਅਤੇ ਫਿਰ ਜਦੋਂ ਉੱਥੇ ਉਸਨੂੰ ਮਿਲ ਜਾਂਦੀਆਂ ਨੇ ਅਤੇ ਫਿਰ ਉਹ ਦੋ ਮੋਹਰਾਂ ਚੁੱਕਦਾ ਹੈ ਅਤੇ ਘਰਾਂ ਨੂੰ ਆ ਜਾਂਦਾ। ਜਦੋਂ ਉਹ ਘਰੇ ਆਉਂਦਾ ਤਾਂ ਉਹਦੀ ਪਤਨੀ ਕਹਿੰਦੀ ਹੈ ਕਿ ਆਪਾਂ ਨੂੰ ਦੁੱਖ ਤਕਲੀਫਾਂ ਵਿੱਚ ਲੰਘਦਿਆਂ ਨੂੰ ਬੜਾ ਟਾਈਮ ਹੋ ਗਿਆ ਅਤੇ ਹੁਣ ਮੇਰਾ ਅੱਜ ਮੱਛੀ ਦਾ ਮੀਟ ਖਾਣ ਨੂੰ ਬੜਾ ਦਿਲ ਕਰਦਾ ਹੈ, ਜੇ ਤੂੰ ਕਵੇਂ ਤਾਂ ਚੱਲ ਇੱਕ ਮੋਹਰ ਵਿੱਚੋਂ ਜਾ ਕੇ ਮੱਛੀ ਲੈ। ਉਹ ਕਹਿੰਦਾ ਕਿ ਚੱਲ ਠੀਕ ਹੈ ਨਾ, ਕਿ ਮੈਂ ਲੈ ਆਉਣਾ ਮੱਛੀ। ਉਹ ਫਿਰ ਇੱਕ ਤਾਂ ਅੰਦਰ ਰੱਖ ਦਿੰਦਾ, ਇੱਕ ਮੋਹਰ ਲੈ ਕੇ ਚਲਾ ਜਾਂਦਾ ਹੈ ਅਤੇ ਉਹ ਮੱਛੀ ਲੈ ਆਉਂਦਾ, ਵੱਡੀ ਸਾਰੀ ਮੱਛੀ। ਉਹ ਆ ਘਰੇ ਆਉਂਦਾ ਹੈ, ਫਿਰ ਆਪਦੀ ਪਤਨੀ ਨੂੰ ਕਹਿੰਦਾ ਕਿ ਆਹ ਲੈ ਮੱਛੀ ਅਤੇ ਤੂੰ ਇਹਨੂੰ ਕੱਟ ਅਤੇ ਬਣਾ ਅਤੇ ਮੈਂ ਆਉਣਾ, ਠੀਕ ਹੈ। ਉਹ ਕੰਮ ਕਾਰ 'ਤੇ ਚਲਾ ਜਾਂਦਾ ਅਤੇ ਉਹ ਜਦੋਂ ਮੱਛੀ ਨੂੰ ਧੋ ਸਵਾਰ ਕੇ ਕੱਟਣ ਲੱਗਦੀ ਅਤੇ ਵਿੱਚੋਂ ਮੋਤੀ ਨਿਕਲਦੇ ਨੇ ਦੋ, ਬਹੁਤ ਹੀ ਕੀਮਤੀ ਜਿਹੜੇ ਕਿ ਮੋਤੀ ਹੁੰਦੇ ਨੇ ਉਹ ਨਿਕਲਦੇ ਨੇ। ਉਹ ਉਸਦੀ ਪਤਨੀ ਉਹ ਸਾਂਭ ਕੇ ਰੱਖ ਲੈਂਦੀ ਉਹਨਾਂ ਮੋਤੀਆਂ ਨੂੰ, ਕਹਿੰਦੀ ਹੈ ਕਿ ਜਦੋਂ ਇਹ ਘਰੇ ਆਵੇਗਾ ਤਾਂ ਮੈਂ ਇਸ ਨੂੰ ਦੱਸਾਂਗੀ। ਫਿਰ ਜਦੋਂ ਘਰੇ ਆਉਂਦਾ, ਰਾਤ ਨੂੰ ਰੋਟੀ ਪਾਣੀ ਖਾਣ ਲੱਗਦੇ ਨੇ ਅਤੇ ਉਸਦੀ ਪਤਨੀ ਉਸਦੇ ਕੋਲ ਜ਼ਿਕਰ ਕਰਦੀ ਹੈ ਕਿ ਇਸ ਤਰ੍ਹਾਂ ਮੱਛੀ ਦੇ ਵਿੱਚੋਂ ਦੋ ਮੋਤੀ ਨਿਕਲੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਿ ਕੀਮਤੀ ਲੱਗਦੇ ਨੇ ਮੈਨੂੰ। ਫਿਰ ਉਹਦਾ ਘਰ ਵਾਲਾ ਕਹਿੰਦਾ ਕਿ ਸਵੇਰੇ ਮੈਂ ਕਿਸੇ ਸੁਨਿਆਰੇ ਨੂੰ ਦਿਖਾ ਕੇ ਆਵਾਂਗਾ। ਫਿਰ ਉਹ ਮੋਤੀ ਵਿੱਚੋਂ ਇੱਕ ਮੋਤੀ ਲੈ ਜਾਂਦਾ ਹੈ ਅਤੇ ਉਹ ਸ਼ਹਿਰ ਜਾਂਦਾ ਹੈ, ਸ਼ਹਿਰ ਗਾਂਵ ਦੇ ਵਿੱਚ ਹੀ ਆਪਦੇ ਪਿੰਡਾਂ ਦੇ ਨੇੜੇ ਤੇੜੇ ਜਾਂਦਾ ਹੈ ਸ਼ਹਿਰ 'ਚ ਅਤੇ ਉੱਥੇ ਜਾ ਕੇ ਵਿਖਾਉਂਦਾ ਹੈ ਅਤੇ ਉਹ ਕਹਿੰਦਾ ਕਿ ਹਾਂ, ਇਹ ਤਾਂ ਬਹੁਤ ਹੀ ਜ਼ਿਆਦਾ ਕੀਮਤੀ ਨੇ ਅਤੇ ਇਹ ਜ਼ਰੂਰ ਕਿਸੇ ਨਾ ਕਿ ਵੱਡੇ ਹੋਣੇ ਆ ਅਤੇ ਇਹ ਮੈਂ ਮੇਰੇ ਕੋਲ ਖਰੀਦਣ ਦੀ ਔਕਾਤ ਨਹੀਂ ਹੈਗੀ। ਅਤੇ ਉਸ ਉਹ ਇੱਕ ਬਾਦਸ਼ਾਹ ਬਾਰੇ ਦੱਸ ਦਿੰਦਾ ਕਿ ਉਸ ਬਾਦਸ਼ਾਹ ਕੋਲ ਚਲਾ ਜਾ ਅਤੇ ਉਹ ਤੈਨੂੰ ਦੱਸੇਗਾ ਕਿ ਇਹ ਕਿੰਨੇ ਕੀਮਤੀ ਨੇ ਅਤੇ ਇਹਨਾਂ ਦਾ ਕੀ ਉਹ ਤੈਨੂੰ ਦੇ ਸਕਦਾ ਮੁੱਲ। ਫਿਰ ਉਹ ਹੈਗਾ ਵੀ ਉਹ ਦਿਆਲੂ ਅਤੇ ਕਿ ਵਧੀਆ ਢੰਗ ਵਾਲਾ ਹੈ ਕਿ ਬੰਦਾ ਇਹ ਕਿ ਧੋਖਾਧੜੀ ਵਾਲਾ ਨਹੀਂ ਹੈਗਾ। ਉਸੇ ਤਰ੍ਹਾਂ ਹੀ ਕਰਦਾ, ਉਸੇ ਬਾਦਸ਼ਾਹ ਕੋਲ ਪਹੁੰਚ ਜਾਂਦਾ ਹੈ। ਬਾਦਸ਼ਾਹ ਕੋਲ ਜਾ ਕੇ ਜਦੋਂ ਉਸਦੇ ਦਰਬਾਰ ਵਿੱਚ ਉਹ ਮੋਤੀ ਫੜਾਉਂਦਾ, ਉਹ ਕਹਿੰਦਾ ਕਿ ਹਾਂ, ਇਹ ਤੈਨੂੰ ਇਹ ਕਿੱਥੋਂ ਮਿਲਿਆ? ਉਹ ਫਿਰ ਸਾਰੀ ਵਾਰਦਾਤ ਦੱਸਦਾ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਇਹ ਤਾਂ ਮੋਤੀ ਬਹੁਤ ਹੀ ਜ਼ਿਆਦਾ ਕੀਮਤੀ ਹੈ, ਮੋਤੀ ਅੱਜ ਕੱਲ੍ਹ ਤਾਂ ਮਿਲਦੇ ਹੀ ਨਹੀਂ। ਅਤੇ ਉਹ ਫਿਰ ਉਹ ਜਿਹੜੇ ਮੋਤੀ ਹੁੰਦੇ ਨੇ, ਉਹ ਉਸ ਕੋਲੋਂ ਲੈ ਲੈਂਦਾ ਹੈ। ਉਹ ਕਹਿੰਦਾ ਕਿ ਇਸ ਦੇ ਨਾਲ ਇੱਕ ਹੋਰ ਵੀ ਮੋਤੀ ਹੋਏਗਾ? ਉਹ ਕਹਿੰਦਾ ਹਾਂ। ਉਹ ਕਹਿੰਦਾ ਹੁੰਦਾ, ਤੂੰ ਕੱਲ੍ਹ ਨੂੰ ਮੋਤੀ ਲੈ ਕੇ ਆ ਜਾਈਂ ਅਤੇ ਇਸ ਦੀ ਕੀਮਤ ਇੰਨੀ ਹੋਵੇਗੀ ਕਿ ਤੂੰ ਚਾਰ ਖੋਤੇ ਖੱਚਰਾਂ ਲੈ ਆਈਂ, ਉਸ ਉੱਤੇ ਜਿੰਨਾ ਭਰ ਕੇ ਸੋਨੇ ਦੀਆਂ ਮੋਹਰਾਂ ਲਿਜਾ ਸਕਦਾ ਹੋਇਆ ਲਿਜਾ ਸਕਦਾ, ਉਹ ਇਸ ਇਹ ਇਹਨਾਂ ਮੋਤੀਆਂ ਦੀ ਇਹ ਕੀਮਤ ਹੈ। ਉਹ ਸੋਚਦਾ ਕਿ ਹੈ ਨਾ ਕਿੰਨੀ ਕੀਮਤ ਹੈ। ਫਿਰ ਉਸੇ ਤਰ੍ਹਾਂ ਹੀ ਕਰਦਾ ਉਹ ਅਗਲੇ ਦਿਨ ਚਾਰ ਖੱਚਰਾਂ ਲੈ ਜਾਂਦਾ ਹੈ ਅਤੇ ਫਿਰ ਉਹ ਲੈ ਇੱਕ ਜਿਹੜਾ ਮੋਤੀ ਘਰੇ ਹੁੰਦਾ ਉਹ ਵੀ ਲੈ ਜਾਂਦਾ। ਉਹ ਦੇ ਕੇ ਅਤੇ ਉੱਥੋਂ ਜਿੰਨਾ ਵੀ ਹੀ ਸੋਨਾ ਵਗੈਰਾ, ਸੋਨੇ ਦੀਆਂ ਮੋਹਰਾਂ ਭਰ ਸਕਦਾ ਸੀ, ਚਾਰ ਖੱਚਰਾਂ ਤੋਂ ਤੁਸੀਂ ਵੀ ਸਿਆਣੇ ਹੋ ਕਿ ਕਿੰਨਾ ਹੋ ਸਕਦਾ ਹੈ। ਫਿਰ ਉਹ ਲੈ ਕੇ ਉੱਥੇ ਪਹੁੰਚ ਕਰਦਾ ਹੈ ਅਤੇ ਉਹ ਉੱਥੇ ਸਾਰਾ ਕੁਛ ਲੱਦ ਕੇ ਅਤੇ ਮੋਤੀ ਉਸ ਨੂੰ ਦੇ ਕੇ ਆ ਜਾਂਦਾ ਹੈ। ਅਤੇ ਫਿਰ ਜਦੋਂ ਘਰੇ ਆਉਂਦਾ ਹੈ ਤਾਂ ਬਹੁਤ ਹੀ ਜ਼ਿਆਦੀਆਂ ਮੋਹਰਾਂ ਨਾਲ ਬਹੁਤ ਪੈਸਾ ਆਉਂਦਾ ਹੈ। ਉਹ ਵਧੀਆ ਆਪਦੀ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ, ਵਧੀਆ ਮਹਿਲ ਵਿੱਚ ਰਹਿਣ ਲੱਗ ਪੈਂਦੇ ਨੇ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਅਤੇ ਇਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ ਕਿ ਮਾਂ ਬਾਪ ਦੀ ਸੇਵਾ ਕਰਿਆ ਕਰੋ, ਤਾਂ ਹੀ ਫਲ ਮਿਲਦਾ ਹੈ। ਅਤੇ ਉਹਨਾਂ ਨੂੰ ਇੰਨਾ ਫਲ ਮਿਲਿਆ ਕਿ ਉਹਨਾਂ ਕੋਲ ਕਦੇ ਵੀ ਨਹੀਂ ਖਤਮ ਹੋ ਸਕਦਾ। ਬਾਕੀ ਉਸਦੇ ਜਿਹੜੇ ਤਿੰਨੇ ਭਰਾ ਸੀ, ਬਾਅਦ ਵਿੱਚ ਉਸੇ ਨਾਲ ਈਰਖਾ ਕਰਨ ਲੱਗ ਪਏ ਜਾਣ ਉਸਦੇ ਨੇੜੇ ਨੇੜੇ ਹੋ ਕੇ ਰਹਿਣ ਲੱਗ ਪਏ ਕਿ ਹੈ ਨਾ ਇਹ ਕਿੰਨਾ ਅਮੀਰ ਬਣ ਗਿਆ। ਇਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ ਕਿ ਮਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਮਾਂ ਬਾਪ ਦੀ ਸੇਵਾ ਜ਼ਰੂਰ ਕਰਿਆ ਕਰੋ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ, ਨਵੀਂ ਕਹਾਣੀ। ਇੱਕ ਉਹ ਜਿਹੜੀ ਬਰਕਤ ਵਾਲੀ ਮੋਹਰ ਹੁੰਦੀ ਹੈ, ਉਹਨੂੰ ਰੱਖ ਵੀ ਲੈਂਦਾ ਹੈ। ਇੱਕ ਨਾਲ ਹੀ ਉਸ ਦਾ ਇੰਨਾ ਕੁਝ ਹੋ ਗਿਆ। ਦੂਸਰੀ ਬਰਕਤ ਵਾਲੀ ਮੋਹਰ ਉਹ ਕਿਸੇ ਨੂੰ ਨਹੀਂ ਦਿੰਦਾ, ਉਸ ਨੂੰ ਆਪਦੇ ਕੋਲ ਹੀ ਹਮੇਸ਼ਾ ਰੱਖਦਾ ਹੈ। ਅਤੇ ਇਸੇ ਤਰ੍ਹਾਂ ਹੀ ਉਸਦੀ ਨਾ ਹੀ ਕਦੇ ਲਾਲਚ ਕਰਨਾ ਚਾਹੀਦਾ। ਜੇ ਪਹਿਲਾਂ ਪੰਜ ਹਜ਼ਾਰ ਮੋਹਰਾਂ ਲੈ ਲੈਂਦਾ, ਫਿਰ ਵੀ ਨਹੀਂ ਇੰਨਾ ਅਮੀਰ ਹੋਣਾ ਸੀ। ਜੇ ਪੰਜ ਸੌ ਵੀ ਲੈ ਲੈਂਦਾ, ਫਿਰ ਵੀ ਨਹੀਂ ਹੁੰਦਾ ਜਿਹੜਾ। ਇਸੇ ਕਰਕੇ ਹਮੇਸ਼ਾ ਬਰਕਤ ਵਾਲੀ ਚੀਜ਼ ਵੇਖੋ, ਇਹ ਨਾ ਵੇਖੋ ਕਿ ਹਾਂ ਸਾਨੂੰ ਇੰਨੀ ਮਿਲਦੀ ਪਈ ਹੈ। ਅਤੇ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ, ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।